ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਜੀ। ਬੜੀ ਪਿਆਰੀ ਕਲੈਕਸ਼ਨ ਹੈ, ਪਿਓਰ ਮੋਡਾਲ ਦੇ ਸੂਟ ਹੋਣਗੇ ਤੇ ਹੈਂਡ ਵਰਕ ਦੇ ਵਿੱਚ ਸੂਟ ਹੋਣਗੇ। ਬੜੇ ਪਿਆਰੇ ਪਾਰਟੀ ਵੀਅਰ ਸੂਟ ਹੋਣਗੇ ਜੀ। ਰਾਮਟੈਕਸ ਬ੍ਰਾਂਡ ਦੇ ਆ ਤੇ ਪ੍ਰਾਈਸ ਰਹਿਣਾ ਬੱਤੀ ਸੌ ਪੰਜਾਹ, ਤਿੰਨ ਦੋ ਪੰਜ ਜ਼ੀਰੋ ਪ੍ਰਾਈਸ ਦੇ ਨਾਲ ਅੱਜ ਦੇ ਸੂਟ ਹੋਣਗੇ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਤੁਸੀਂ ਆਪਣਾ ਐਡਰੈਸ ਭੇਜ ਕੇ ਆਪਣੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਤੇ ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਪਰਚੇਜ਼ ਕਰਦੇ ਆ ਤਾਂ ਕਰਨੇ ਆ ਤਾਂ ਤੁਸੀਂ ਸ਼ਾਪ ਤੇ ਵੀ ਆ ਸਕਦੇ ਹੋ। Monday to Saturday shop open ਹੁੰਦੀ ਹੈ, ਸੰਡੇ ਸਾਡਾ ਕਲੋਜ਼ ਹੁੰਦਾ ਜੀ। ਟਾਈਮਿੰਗ ਹੈਗੀ ਹੈ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਇਹ ਟਾਈਮ ਦੇ ਵਿੱਚ ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਤੇ ਬੜੇ ਪਿਆਰੇ ਸੂਟ ਹੋਣਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਪਾਉਂਦੇ ਹਾਂ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ, ਕਿਉਂਕਿ ਹਰ ਤਰ੍ਹਾਂ ਦੀ ਡੇਲੀ ਨਵੀਂ ਤੋਂ ਨਵੀਂ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਈਦੀ ਹੈ। ਅਪ ਟੂ ਡੇਟ ਤੁਹਾਡੇ ਨਾਲ ਰਹੀਦਾ। ਜਿਵੇਂ ਦੀ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਜਿਹੜਾ ਵੀ ਨਿਊ ਫੈਸ਼ਨ ਦੇ ਕੱਪੜਾ ਹੈ, ਜਿਵੇਂ ਦੇ ਮਰਜ਼ੀ ਲੇਟੈਸਟ ਸੂਟ ਹਰ ਇੱਕ ਤਰ੍ਹਾਂ ਦੇ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਜੀ ਸੂਟ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰਸਟ ਕਲਰ ਦੇ ਵਿੱਚ ਸੂਟ ਹੈ ਜੀ, ਪਿਓਰ ਮੋਡਾਲ ਦੇ ਵਿੱਚ ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ ਜੀ। ਕੋਈ ਵੀ ਬ੍ਰਾਂਡ ਹੁੰਦਾ ਜਾਂ ਤਾਂ ਕੰਨੀ ਤੇ ਮੈਂਸ਼ਨ ਹੁੰਦਾ ਜਾਂ ਸਟੈਂਪ ਲੱਗੀ ਵੀ ਹੁੰਦੀ ਹੈ। ਹਰ ਇੱਕ ਤਰ੍ਹਾਂ ਦਾ ਹਰੇਕ ਬ੍ਰਾਂਡ ਦਾ ਉੱਪਰ ਲਿਖਿਆ ਹੁੰਦਾ ਜੀ। ਇਹ ਰਾਮਟੈਕਸ ਬ੍ਰਾਂਡ ਦੇ ਹੋਣਗੇ ਅੱਜ ਦੇ ਸੂਟ। ਤਿੰਨ ਤਿੰਨ ਮੀਟਰਸ ਦੀਆਂ ਬਾਟਮਸ ਹੁੰਦੀਆਂ ਰਾਮਟੈਕਸ ਬ੍ਰਾਂਡ ਦੇ ਸੂਟ ਦੇ ਨਾਲ ਤੇ ਪੂਰਾ ਢਾਈ ਮੀਟਰ ਦਾ ਦੁਪੱਟਾ। ਇਹ ਦੇਖ ਸਕਦੇ ਹੋ ਤੁਸੀਂ ਪ੍ਰਿੰਟ ਕਿੰਨਾ ਪਿਆਰਾ, ਰਸਟ ਕਲਰ ਦੇ ਵਿੱਚ ਸੂਟ ਹੈ ਜੀ, ਪਿਓਰ ਮੋਡਾਲ ਦਾ ਇਹ। ਬੜੇ ਸੋਹਣੇ ਪਾਰਟੀ ਵੇਅਰ ਸੂਟ ਹੈ। ਲਾਈਨਿੰਗ ਲਾ ਕੇ ਬਣਾਉਂਗੇ, ਬਹੁਤ ਵਧੀਆ ਲੁੱਕ ਆਣੀ ਹੈ ਜੀ ਸੂਟ ਦੀ, ਗ੍ਰੇਸ ਬਣ ਜਾਂਦੀ ਹੈ। ਬਾਕੀ ਅੱਜ ਕੱਲ ਤਾਂ ਕਈ ਕਸਟਮਰ ਐਵੇਂ ਆ, ਬਿਨਾਂ ਲਾਈਨਿੰਗ ਤੋਂ ਵੀ ਸੂਟ ਬਣਾ ਰਹੇ ਆ। ਬਾਕੀ ਤੁਹਾਡੀ ਚੁਆਇਸ ਹੈ ਜੀ। ਮੇਰੇ ਅਕੋਰਡਿੰਗ ਜੇ ਲਾਈਨਿੰਗ ਲਗਾ ਕੇ ਬਣਾਓਗੇ ਤਾਂ ਜ਼ਿਆਦਾ ਬੈਸਟ ਹੈ ਜੀ ਸੂਟ। ਤੇ ਇਹਦੇ ਤੇ ਤੁਸੀਂ ਦੇਖ ਸਕਦੇ ਹੋ ਪਿਓਰ ਮੋਡਾਲ ਦਾ ਬਾਟਮ ਦੇ ਨਾਲ ਦਾ। ਇਹਦੇ 'ਚ ਸਾਰੀ ਡਿਜ਼ਾਈਨਿੰਗ ਪਹਿਲਾਂ ਹੀ ਹੋਈ ਹੋਈ ਹੈ, ਕੁਝ ਵੀ ਡਿਜ਼ਾਈਨਿੰਗ ਕਰਨ ਦੀ ਲੋੜ ਨਹੀਂ। ਬੜਾ ਪਿਆਰਾ ਪੈਚ ਰੈਡੀ ਕੀਤਾ ਹੋਇਆ, ਕੋਈ ਟਰਾਂਸਪੇਰੈਂਟ ਨਹੀਂ ਹੈਗਾ ਇਹ। ਤੇ ਨਾਲ ਪਿੰਟੈਕਸ ਪਾ ਕੇ ਲੇਸ ਦੇ ਕੇ ਵਿੱਚ ਬੜੀ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਸਾਰਾ ਹੈਂਡ ਵਰਕ ਹੋਇਆ। ਦੇਖੋ, ਧਾਗੇ ਦਾ ਹੱਥ ਦਾ ਕੰਮ ਹੋਇਆ ਵਿੱਚ ਸਾਰਾ, ਬਹੁਤ ਪਿਆਰਾ ਵਰਕ। ਬਾਕੀ ਤੁਸੀਂ ਦੇਖ ਸਕਦੇ ਹੋ ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ, ਬਹੁਤ ਪਿਆਰਾ ਪਿੰਟੈਕਸ ਪਾ ਕੇ ਬੜੀ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਲੁੱਕ ਹੈ ਜੀ ਸੂਟ ਦੀ।
ਪਿਓਰ ਮੋਡਾਲ ਦੇ ਵਿੱਚ ਹੈ, ਨਾਲ ਪਲੇਨ ਬਾਟਮ ਹੈ ਜੀ। ਪਿਓਰ ਮੋਡਾਲ ਦੀ ਉਹ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਬਹੁਤ ਪਿਆਰੀ, ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਹੈ ਇਹ। ਕਲਰ ਇੰਨੇ ਪਿਆਰੇ ਆ, ਦੋ ਦੋ ਸੂਟ ਦਿਖਾਵਾਂਗੇ ਇੱਕ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ। ਤੇ ਜਦੋਂ ਇਹ ਸੂਟ ਜਾਣਗੇ, ਇਹਨਾਂ ਦੇ ਨਾਲ ਦੀਆਂ ਜਿਹੜੀ ਫੋਟੋਜ਼ ਹੈ ਉਹ ਵੀ ਮੈਂ ਨਾਲ ਹੀ ਵਿੱਚ ਪਾਈ ਹੋਊਗੀ। ਕਈ ਵਾਰ ਆਪਾਂ ਨੈਕ ਵਗੈਰਾ ਬਣੇ ਹੁੰਨੇ ਆ, ਉਹਦੇ ਅਕੋਰਡਿੰਗ ਤੁਸੀਂ ਨੈਕ ਵੀ ਨਾਲ ਰੈਡੀ ਕਰਾ ਸਕਦੇ ਹੋ। ਪ੍ਰਾਈਸ ਹੈਗਾ ਬੱਤੀ ਸੌ ਪੰਜਾਹ। ਅੱਜ ਦੇ ਸਾਰੇ ਜਿਹੜੇ ਰਾਮਟੈਕਸ ਬ੍ਰਾਂਡ ਦੇ ਸੂਟ ਦਿਖਾਉਣੇ ਆ ਇਹ ਵਾਲੇ ਡਿਜ਼ਾਈਨ ਦੇ ਵਿੱਚ, ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਇਹ ਸੇਮ ਡਿਜ਼ਾਈਨ ਦੇ ਵਿੱਚ ਨੈਕਸਟ ਕਲਰ ਹੈਗਾ ਮਹਿੰਦੀ ਕਲਰ, ਸੇਮ ਡਿਜ਼ਾਈਨ ਹੈ, ਸੇਮ ਰਸਟ ਕਲਰ ਦੇ ਨਾਲ ਦਾ ਹੀ same print, same design, pure modal ਦੇ ਵਿੱਚ ਬੜਾ ਪਿਆਰਾ ਮਹਿੰਦੀ ਪੈਰਟ ਜਿਹਾ ਕਲਰ ਹੈ ਮਹਿੰਦੀ ਟੋਨ ਤੇ, ਤੇ ਉਵੇਂ ਹੀ ਸਾਰੀ ਡਿਜ਼ਾਈਨਿੰਗ ਨੀ ਸੇਮ ਪੈਚ ਲਗਾ ਕੇ ਪ੍ਰੋਪਰ ਪਿੰਟੈਕਸ ਲੇਸ ਦੀ ਡਿਜ਼ਾਈਨਿੰਗ ਤੇ ਹੈਂਡ ਵਰਕ ਹੋਇਆ ਤੇ ਘੇਰੇ ਤੇ ਬੜੀ ਪਿਆਰੀ ਲੇਸ ਦੀ ਡਿਜ਼ਾਈਨਿੰਗ ਹੈ। ਡਿਫਰੈਂਟ ਜਿਹੇ ਕਲਰ ਹੈ ਜੀ ਅੱਜ ਦੇ ਸਾਰੇ ਸੂਟਾਂ ਦੇ। ਮੇਨ ਕਹਿਣ ਦਾ ਕਹਿਣ ਦੀ ਗੱਲ ਹੈ, ਬੜੇ ਪਿਆਰੇ ਮੈਚਿੰਗ ਸੂਟ ਪਿਓਰ ਮੋਡਾਲ ਦੇ ਵਿੱਚ ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ, ਤੇ ਨਾਲ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਸੂਟ, ਪੂਰੇ ਖੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ ਆ ਜੀ ਫੁੱਲ ਲੈਂਥ ਦੇ, ਬਹੁਤ ਹੀ ਗ੍ਰੇਸਫੁਲ, ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਦਿਖਾਏ ਆ। ਨੈਕਸਟ ਸਾਰੀ ਡਿਜ਼ਾਈਨਿੰਗ ਅਲੱਗ-ਅਲੱਗ ਹੈ, ਵਰਕ ਦੀ ਡਿਜ਼ਾਈਨਿੰਗ ਵੀ ਅਲੱਗ ਹੈ, ਪ੍ਰਿੰਟ ਦੀ ਡਿਜ਼ਾਈਨਿੰਗ ਵੀ ਅਲੱਗ ਹੈ। ਨੈਕਸਟ ਹੈਗਾ ਬੜਾ ਪਿਆਰਾ ਮੋਰ ਪੰਖੀ ਜਿਹਾ ਕਲਰ ਹੈ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਜਿਓਮੈਟਰੀਕਲ ਪ੍ਰਿੰਟ ਦੇ ਵਿੱਚ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਉਵੇਂ ਹੀ ਦੇਖੋ ਪ੍ਰਿੰਟ ਪੈਚ ਪਲੇਨ ਲਗਾ ਕੇ ਵਿੱਚ ਇਹ ਲੇਸ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਤੇ ਬਹੁਤ ਪਿਆਰਾ ਮਲਟੀ ਕਲਰ ਦਾ ਹੈਂਡ ਵਰਕ ਕੀਤਾ ਹੋਇਆ। ਦੇਖੋ ਬਹੁਤ ਸੋਹਣਾ, ਸਾਰਾ ਹੱਥ ਦਾ ਕੰਮ ਹੈ ਜੀ ਧਾਗੇ ਦਾ, ਇਹ ਸਾਰਾ ਹੈਂਡ ਵਰਕ ਕੀਤਾ ਹੋਇਆ। ਕੁਝ ਡਿਫਰੈਂਟ ਡਿਜ਼ਾਈਨਿੰਗ ਦਿੱਤੀ ਹੋਈ ਹੈ ਵਿੱਚ ਜੁਆਇੰਟਰ ਲੇਸ ਦੇ ਨਾਲ, ਨੀਚੇ ਵੀ ਲੇਸਿਸ ਦੀ ਡਿਜ਼ਾਈਨਿੰਗ, ਪਲੇਨ ਬਾਟਮ ਹੈ ਜੀ ਪਿਓਰ ਮੋਡਾਲ ਦੀ, ਉਹ ਤਿੰਨ ਮੀਟਰ ਦੀ ਨਾਲ, ਤੇ ਨਾਲ ਪਿਓਰ ਮਸਲੀਨ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ। ਪਿਆਰਾ ਸੂਟ ਹੈ ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹਦੇ ਵਿੱਚ ਆਹ ਵਾਲੇ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਬੜਾ ਸੋਹਣਾ ਗਾਜਰੀ ਜਿਹਾ ਕਲਰ ਹੈ, ਡਿਫਰੈਂਟ ਜਿਹਾ ਸੇਮ ਡਿਜ਼ਾਈਨ, ਸੇਮ ਡਿਜ਼ਾਈਨਿੰਗ ਹੈ ਉਵੇਂ, ਨੈਕ ਕੇ ਨੀਚੇ ਵਰਕ ਹੈ ਸਾਰਾ। ਕਲਰ ਬਹੁਤ ਜ਼ਿਆਦਾ ਡਿਫਰੈਂਟ ਜਿਹੇ ਕਲਰ ਹੈ, ਬੜੇ ਸੋਹਣੇ। ਇਹ ਵੀ ਗਾਜਰੀ ਟੋਨ ਤੇ ਵੀ ਅਲੱਗ ਜਿਹਾ ਹੀ ਗਾਜਰੀ ਟੋਨ ਹੈ, ਬੜਾ ਪਿਆਰਾ ਜਿਹਾ, ਬਹੁਤ ਪਿਆਰੀ ਡਿਜ਼ਾਈਨਿੰਗ। ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ ਸੂਟ। ਦੁਪੱਟੇ ਕਿੰਨੇ ਪਿਆਰੇ ਆ, ਬਹੁਤ ਹੀ ਗ੍ਰੇਸਫੁਲ ਸੂਟ ਹੈ। ਗਾਜਰੀ ਵੀ ਨਹੀਂ ਪ੍ਰੋਪਰ, ਥੋੜੀ ਬਹੁਤ ਸੋਹਣਾ ਬਦਾਮੀ ਜੀ ਟੋਨ ਤੇ ਸੂਟ ਹੈ ਇਹ, ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਦੋ ਸੂਟ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਬਲੂ ਕਲਰ ਦੇ ਵਿੱਚ ਹੈ। ਬਲੂ ਵੀ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਪਿਆਰਾ ਰਾਇਲ ਬਲੂ ਕਲਰ ਹੈ ਇਹ। ਤੇ ਪ੍ਰਿੰਟ ਦੇਖੋ ਇਹ ਸੂਟ ਦਾ ਕਿੰਨਾ ਪਿਆਰਾ ਹੈ ਤੇ ਪਿਆਰੀ ਪ੍ਰਿੰਟਿੰਗ ਹੈ, ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ। ਤੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਉਵੇਂ ਪਲੇਨ ਫੈਬਰਿਕ ਲਗਾ ਕੇ ਜੁਆਇੰਟਰ ਲੇਸ ਦੇ ਨਾਲ ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਵਿੱਚ। ਦੇਖੋ ਕਿੰਨਾ ਪਿਆਰਾ ਹੈਂਡ ਵਰਕ ਕੀਤਾ, ਦੋ ਫਲਾਵਰਸ ਬਣੇ ਆ ਇਹਦੇ ਵਿੱਚ, ਬੜਾ ਸੋਹਣਾ ਬਰੀਕੀ ਟਾਂਕੇ ਦੇ ਨਾਲ, ਤੇ ਘੇਰੇ ਤੇ ਵੀ ਸਾਰਾ ਇਹਦੇ ਵਰਕ ਹੈ ਜੀ ਨਾਲ। ਬਲੂ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ ਹੈ ਇਹ, ਕਲਰ ਹੀ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਪਿਆਰਾ। ਬੈਕ ਤੇ ਵੀ ਤੁਸੀਂ ਪੂਰੇ ਪ੍ਰਿੰਟ ਦੀ ਦੇਖ ਸਕਦੇ ਹੋ ਕਿਉਂਕਿ ਬਹੁਤ ਸੋਹਣਾ ਸੂਟ ਹੈ। ਪਿਓਰ ਮੋਡਲ ਦਾ ਸੂਟ, ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ, ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਬਹੁਤ ਗ੍ਰੇਸਫੁਲ ਦੁਪੱਟੇ ਹੈ ਤੇ ਪ੍ਰਾਈਸ ਹੈਗਾ ਬੱਤੀ ਸੌ ਪੰਜਾਹ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਬੜਾ ਸੋਹਣਾ ਵਾਈਨ ਕਲਰ, ਮਜੈਂਟਾ ਵਾਈਨ ਜਿਹਾ ਕਲਰ ਹੈ। ਮਜੈਂਟਾ ਕਲਰ ਨੂੰ ਥੋੜਾ ਜਿਹਾ ਡਾਰਕ ਹੋ ਜਵੇ ਉਹ ਵਾਲਾ ਕਲਰ ਹੈ ਜੀ। ਤੇ ਪ੍ਰਿੰਟਿੰਗ ਹੀ ਬੜੀ ਪਿਆਰੀ ਹੈ ਜੀ ਇਹ ਵਾਲੇ ਸੂਟਾਂ ਦੀ, ਪ੍ਰਿੰਟ ਬਹੁਤ ਪਿਆਰਾ ਹੈ। ਤੇ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ, ਸਾਰਾ ਘੇਰੇ ਤੱਕ ਬਹੁਤ ਸੋਹਣਾ ਵਰਕ ਹੋਇਆ। ਪਿਓਰ ਮੋਡਾਲ ਦੇ ਵਿੱਚ ਸੂਟ ਹੈ, ਬੜੀ ਸੋਹਣੀ ਫਿਟਿੰਗ ਆਉਂਦੀ ਹੈ ਜੀ, ਜਿਵੇਂ ਕਰੇਪ ਦੀ ਫਿਟਿੰਗ ਆਉਂਦੀ ਹੈ ਸੇਮ ਮੋਡਾਲ ਦੀ ਫਿਟਿੰਗ ਉਵੇਂ ਹੀ ਆਉਂਦੀ ਹੈ ਜੀ ਸੂਟਾਂ ਦੀ। ਲੁੱਕ ਵੀ ਉਵੇਂ ਹੀ ਥੋੜੀ ਥੋੜੀ ਸ਼ਾਈਨ, ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਦੋ ਦੋ ਸੂਟ ਦਿਖਾ ਰਹੀ ਹਾਂ ਮੈਂ ਤੁਹਾਨੂੰ ਇੱਕ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਆ ਗਿਆ ਕਲਰ ਬੜਾ ਸੋਹਣਾ ਡਾਰਕ, ਜਿਹੜਾ ਬੈਂਗਣੀ ਰੰਗ ਹੁੰਦਾ, ਡਾਰਕ ਪਰਪਲ, ਬਹੁਤ ਹੀ ਕਾਲਸ ਦੇ ਵਿੱਚ ਉਹ ਵਾਲਾ ਕਲਰ ਹੈ ਜੀ। ਤੇ ਪ੍ਰਿੰਟ ਇਹ ਸੂਟ ਦਾ ਵੀ ਬਹੁਤ ਪਿਆਰਾ ਹੈ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਤੇ ਉਵੇਂ ਹੀ ਸੇਮ ਪੈਚ ਲਗਾ ਕੇ ਵਿੱਚ ਸਾਰਾ ਹੈਂਡ ਵਰਕ ਕੀਤਾ ਹੋਇਆ। ਦੇਖੋ, ਬਹੁਤ ਪਿਆਰਾ ਹੈਂਡ ਵਰਕ। ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਕੀਤਾ ਹੋਇਆ ਨਾਲ। ਉੱਪਰ ਵੀ ਪ੍ਰਿੰਟਿੰਗ ਬਹੁਤ ਪਿਆਰੀ, ਡਾਰਕ ਕਾਲਸ ਤੇ ਬੈਂਗਣੀ ਰੰਗ, ਜਿਹੜਾ ਪਰਪਲ ਕਲਰ ਕਾਲਸ ਤੇ ਬਿਲਕੁਲ ਉਹ ਵਾਲਾ ਕਲਰ ਹੈ ਜੀ। ਤੇ ਪ੍ਰਿੰਟਿੰਗ ਇੱਕ ਤੋਂ ਇੱਕ ਸੋਹਣੀ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਹੀ ਦੁਪੱਟਾ। ਦੁਪੱਟੇ ਵੀ ਬਹੁਤ ਗ੍ਰੇਸਫੁਲ ਹੈ ਇਹਨਾਂ ਦੇ। ਮੇਰਾ ਸੂਟ ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬੜਾ ਪਿਆਰਾ ਪਿਸਤਾ ਜਿਹਾ ਕਲਰ ਹੈ ਜੀ, ਅਲੱਗ ਜਿਹਾ, ਡਿਫਰੈਂਟ ਜਿਹਾ, ਨਾ ਤਾਂ ਗ੍ਰੇ ਕਲਰ ਹੈ, ਨਾ ਇਹ ਗ੍ਰੀਨ ਕਲਰ ਹੈ। ਸੇਮ ਹੈਂਡ ਵਰਕ ਹੋਇਆ ਸਾਰਾ, ਪੈਚ ਲਗਾ ਕੇ ਲੇਸਿਸ ਦੀ ਡਿਜ਼ਾਈਨਿੰਗ, ਉਵੇਂ ਘੇਰੇ ਤੇ ਸਾਰੀ ਲੇਸਿਸ ਦੀ ਡਿਜ਼ਾਈਨਿੰਗ। ਤਿੰਨ ਤਿੰਨ ਮੀਟਰਸ ਦੀਆਂ ਬਾਟਮ ਹੈ ਜੀ। ਰਾਮਟੈਕਸ ਬ੍ਰਾਂਡ ਦੇ ਸੂਟ ਪਿਓਰ ਮੋਡਲ ਦੇ ਵਿੱਚ ਤੇ ਨਾਲ ਹੈਗਾ ਪਿਓਰ ਮਸਲੀਨ ਦੇ ਦੁਪੱਟੇ, ਪੂਰੇ ਖੁੱਲੇ ਦੁਪੱਟੇ ਆ ਜੀ, ਬੜੇ ਪਿਆਰੇ। ਬੱਤੀ ਸੌ ਪੰਜਾਹ ਪ੍ਰਾਈਸ ਹੈ ਜੀ। ਮੈਂ ਦੋ ਸੌ ਸੂਟ ਦਿਖਾਏ ਆ ਤੁਹਾਨੂੰ ਇੱਕ ਇੱਕ ਡਿਜ਼ਾਈਨ ਦੇ ਵਿੱਚ। ਪ੍ਰਾਈਸ ਹੈਗਾ ਬੱਤੀ ਸੌ ਪੰਜਾਹ। ਇੱਕ ਮੈਂ ਸਿੰਗਲ ਸੂਟ ਦਿਖਾਣਾ, ਇਹ ਰਾਮਟੈਕਸ ਬ੍ਰਾਂਡ ਦਾ ਹੀ ਸੂਟ ਹੈ ਜੀ, ਕਰੇਪ 'ਚ ਸੂਟ ਹੈ ਜੀ ਇਹ। ਇਹ ਕਰੇਪ ਦੇ ਵਿੱਚ ਹੈ, ਹੈ ਰਾਮਟੈਕਸ ਬ੍ਰਾਂਡ ਦਾ, ਸਟੈਂਪ ਲੱਗੀ ਹੋਈ ਹੈ ਜੀ ਸੂਟ ਤੇ। ਕਦੇ ਵੀ ਕਿਸੇ ਵੀ ਬ੍ਰਾਂਡ ਦਾ ਤੁਹਾਡੇ ਤੋਂ ਕੋਈ ਓਹਲਾ ਨਹੀਂ ਹੈਗਾ, ਹਰੇਕ ਬ੍ਰਾਂਡ ਉਹੀ ਦਿਖਾਵਾਂਗੇ। ਯੈਲੋ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਬਹੁਤ ਪਿਆਰਾ ਪ੍ਰਿੰਟ ਹੈ, ਲਾਈਟ ਯੈਲੋ ਕਲਰ ਹੈ ਤੇ ਨੈਕ ਤੇ ਤੁਸੀਂ ਦੇਖ ਸਕਦੇ ਹੋ ਬੜੇ ਪਿਆਰੇ ਪੋਟਲੀ ਬਟਨਸ ਲੱਗੇ ਆ। ਇਹ ਐਡਜਸਟੇਬਲ ਹੈ ਜੀ, ਇਹਨੂੰ ਲੈਂਥ ਦੇ ਅਕੋਰਡਿੰਗ ਆਪਾਂ ਉੱਪਰ ਨੀਚੇ ਕਰ ਸਕਦੇ ਹਾਂ। ਇਹ ਕਰੇਪ ਦਾ ਸੂਟ ਹੈ ਜੀ ਤੇ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ ਬੜੀ ਪਿਆਰੀ ਲੇਸ ਲੱਗੀ ਹੋਈ ਹੈ। ਇਹ ਲੇਸ ਤੇ ਤੁਸੀਂ ਘੇਰੇ ਤੇ ਰੱਖ ਲਓ ਜਾਂ ਤੁਸੀਂ ਸਲੀਵਸ ਤੇ ਲਗਵਾਉਣੀ ਹੈ, ਸਲੀਵ ਤੇ ਵੀ ਲਾ ਸਕਦੇ ਹੋ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ, ਸਟੈਂਪ ਤੁਸੀਂ ਦੇਖ ਸਕਦੇ ਹੋ। ਇਹ ਕਰੇਪ ਦਾ ਸੂਟ ਹੈ। ਇਹ ਤਾਂ ਹੋ ਗਈ ਆਪਣੀ ਸ਼ਰਟ ਢਾਈ ਮੀਟਰ ਦੀ ਤੇ ਨਾਲ ਹੈਗਾ ਇਹਦੇ ਕਰੇਪ ਦੀ ਉਹ ਬਾਟਮ ਹੈ ਜੀ। ਬਾਟਮ ਤੇ ਵੀ ਵਰਕ ਹੈ, ਇਹ ਬਾਟਮ ਤੇ ਵਰਕ ਆ ਗਿਆ, ਬਹੁਤ ਸੋਹਣਾ ਪਿੰਟੈਕਸ ਲੇਸਿਸ ਦੀ ਡਿਜ਼ਾਈਨਿੰਗ ਹੈ ਨੀਚੇ ਤੇ ਉੱਪਰ ਸਾਰਾ ਵਰਕ ਕੀਤਾ ਹੋਇਆ। ਦੇਖੋ ਬਾਟਮ ਤੇ ਕਰੇਪ ਦਾ ਸੂਟ ਹੈ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ।
ਚਨੌਨ ਦਾ ਦੁਪੱਟਾ, ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਡਿਫਰੈਂਟ ਜਿਹਾ ਵਰਕ ਹੈ, ਵਿੱਚ ਕੱਟ ਵਰਕ ਹੈ ਤੇ ਥੋੜੀ ਥੋੜੇ ਫਰਕ ਦੇ ਨਾਲ ਬੜੇ ਸੋਹਣੇ ਫਲਾਵਰ ਬਣੇ ਹੋਏ ਆ ਪੂਰੇ ਦੁਪੱਟੇ ਦੇ ਫੋਰ ਸਾਈਡ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ ਇਹ। ਚੁਤਾਲੀ ਸੌ ਪ੍ਰਾਈਸ ਹੈ ਜੀ, ਚੁਤਾਲੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਰਾਮਟੈਕਸ ਬ੍ਰਾਂਡ ਦਾ, ਕਰੇਪ ਦਾ, ਫੋਰ ਸਾਈਡ ਦੁਪੱਟੇ ਤੇ ਵੀ ਵਰਕ ਹੈ, ਸ਼ਰਟ ਤੇ ਵੀ ਤੇ ਬਾਟਮ ਤੇ ਵਰਕ ਦੇ ਨਾਲ। ਇਹ ਤਾਂ ਸੀਗੇ ਰਾਮਟੈਕਸ ਬ੍ਰਾਂਡ ਦੇ ਸੂਟ ਤੇ ਮੈਂ ਤੁਹਾਨੂੰ ਪਿਓਰ ਮਸਲੀਨ ਦੇ ਵਿੱਚ ਦੋ ਸੂਟ ਜੈਵੀਜੇ ਬ੍ਰਾਂਡ ਦੇ ਦਿਖਾਉਣੇ ਆ ਜੀ ਸੂਟ ਨਾਲ ਆਪਾਂ, ਕਿਉਂਕਿ ਕਈ ਵਾਰੀ ਸਿੰਗਲ ਸਿੰਗਲ ਸੂਟ ਕੋਈ ਐਵੇਂ ਰਹਿ ਜਾਂਦਾ ਵਿੱਚ, ਕਈ ਵਾਰੀ ਕਿਸੇ ਨੇ ਬੁਕਿੰਗ ਕਰਾਈ ਹੁੰਦੀ ਹੈ। ਬੜੇ ਪਿਆਰੇ ਜੈਪੁਰੀ ਪ੍ਰਿੰਟ ਦੇ ਵਿੱਚ ਸੂਟ ਹੈ, ਬਲੈਕ ਹੈਗਾ ਇਹ। ਸ਼ਰਟ ਆ ਗਈ ਆਪਣੀ ਪਿਓਰ ਮਸਲੀਨ ਦੇ ਵਿੱਚ, ਬੜਾ ਪਿਆਰਾ ਵਰਕ ਹੋਇਆ। ਘੇਰੇ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਹੈ। ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ, ਇਹ ਸਲੀਵਸ ਤੇ ਅੱਗੇ ਆ ਜਾਣਾ ਜੀ ਵਰਕ, ਇਹ ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ। ਇਹ ਤਿੰਨ ਮੀਟਰ ਦੀ ਸ਼ਰਟ ਹੋ ਗਈ ਇੱਕ ਤਰ੍ਹਾਂ ਦੀ, ਕਿਉਂਕਿ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਤਾਂ ਹੋ ਗਈ ਆਪਣੀ ਸ਼ਰਟ। ਬੈਕ ਬੜੀ ਪਿਆਰੀ ਹੈ ਸ਼ਰਟ ਦੀ, ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਜੀ ਬੈਕ ਦਾ। ਇਹ ਜੈ ਵਿਜੇ ਬ੍ਰਾਂਡ ਦਾ ਸੂਟ ਹੈ ਜੀ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਬਲੈਕ। ਤੇ ਇਸ ਦੇ ਨਾਲ ਹੈਗੀ ਹੈ ਬੜੀ ਪਿਆਰੀ ਡਿਫਰੈਂਟ ਜਿਹਾ, ਜਿਹੜੇ ਕਲਰ ਦਾ ਵਰਕ ਹੋਇਆ ਉਸੇ ਕਲਰ ਦੀ ਬਾਟਮ ਨਾਲ। ਇਹ ਦੇਖੋ ਬਾਟਮ ਤੇ ਬਾਟਮ ਤੇ ਵੀ ਨੀਚੇ ਵਰਕ ਹੈ। ਇਹ ਬਾਟਮ ਆ ਗਈ ਨਾਲ, ਤੇ ਨਾਲ ਪਿਓਰ ਮਸਲੀਨ ਦਾ ਹੀ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਪੂਰਾ ਢਾਈ ਮੀਟਰ ਦਾ ਦੁਪੱਟਾ ਬਾਟਮ ਦੇ ਨਾਲ ਦਾ ਹੀ, ਬਹੁਤ ਪਿਆਰੀ ਡਿਜ਼ਾਈਨਿੰਗ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਕੰਬੀਨੇਸ਼ਨ ਦੇਖੋ ਬਲੈਕ ਦੇ ਨਾਲ ਕਿੰਨਾ ਪਿਆਰਾ ਕੰਬੀਨੇਸ਼ਨ ਹੈ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ ਇਹਦਾ। ਇਹਦੇ ਵਿੱਚ ਆਪਣੇ ਕੋਲ ਨੈਕਸਟ ਕਲਰ ਹੈਗਾ ਬੜਾ ਸੋਹਣਾ ਰੈੱਡ ਰੈੱਡ ਪਿੰਕ ਜਿਹਾ ਕਲਰ ਹੈ, ਡਿਫਰੈਂਟ ਜਿਹਾ, ਜਿਹੜਾ ਟਮਾਟਰੀ ਪ੍ਰੋਪਰ ਰੈੱਡ ਕਲਰ ਹੁੰਦਾ ਉਹ ਵਾਲਾ ਕਲਰ ਹੈ। ਇਹ ਦੇਖ ਸਕਦੇ ਹੋ ਸ਼ਰਟ ਤੁਸੀਂ, ਬਹੁਤ ਪਿਆਰਾ ਹੈਂਡ ਵਰਕ ਤੇ ਘੇਰੇ ਤੇ ਵਰਕ ਹੈ, ਇਹ ਸਾਰਾ ਘੇਰੇ ਤੇ ਵਰਕ ਆ ਗਿਆ, ਬੜਾ ਪਿਆਰਾ ਜੈਵੀਜੇ ਬ੍ਰਾਂਡ ਦਾ ਸੂਟ ਹੈ ਜੀ, ਪਿਓਰ ਮਸਲੀਨ ਦੇ ਵਿੱਚ। ਇਹ ਸਲੀਵਸ ਦਿੱਤੀਆਂ ਹੋਈਆਂ ਅਲੱਗ ਤੋਂ, ਇਹ ਸਲੀਵਸ ਤੇ ਆ ਜਾਣਾ ਵਰਕ। ਤੇ ਇਸ ਦੇ ਨਾਲ ਹੈਗਾ ਗ੍ਰੇ ਕਲਰ ਦੀ ਬਾਟਮ, ਬਾਟਮ ਤੇ ਵੀ ਨੀਚੇ ਵਰਕ ਹੈ ਤੇ ਪਿਓਰ ਮਸਲੀਨ ਦਾ ਦੁਪੱਟਾ ਨਾਲ, ਬਿਲਕੁਲ ਪਿਓਰ ਮਸਲੀਨ ਦਾ ਦੁਪੱਟਾ ਹੈ, ਪੂਰਾ ਢਾਈ ਮੀਟਰ ਦਾ। ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਦੁਪੱਟੇ ਦਾ ਤੇ ਦੁਪੱਟੇ ਦੀ ਫਿਨਿਸ਼ਿੰਗ ਦੇਖੋ ਕਿੰਨੀ ਵਧੀਆ ਕੀਤੀ ਹੋਈ ਹੈ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਰੱਖਣਾ ਹੈ ਰਿਮੂਵ ਕਰਨਾ, ਉਹ ਤੁਹਾਡੀ ਚੋਇਸ ਹੈ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ ਇਹਨਾਂ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ ਜੈਵੀਜੇ ਬ੍ਰਾਂਡ ਦੇ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ, ਤਿੰਨ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.